ਪੰਜਾਬ ਦੇ ਮਸ਼ਹੂਰ ਟਰੈਵਲ ਕਪਲ ਰਿਪਨ ਤੇ ਖੁਸ਼ੀ ਨੂੰ ਤੁਸੀਂ ਸਾਰੇ ਜਾਣਦੇ ਹੀ ਹੋ, ਜੋ ਲਗਾਤਾਰ ਲੋਕਾਂ ਨੂੰ ਦੇਸ਼ ਦੁਨੀਆ ਦੀਆਂ ਤੇ ਅਦਭੁਤ ਚੀਜ਼ਾਂ ਦਿਖਾਉਂਦੇ ਹਨ ਤੇ ਲੋਕਾਂ ਨੂੰ ਦੇਸ਼ ਦੁਨੀਆ ਦੀ ਸੈਰ ਕਰਵਾਉਂਦੇ ਹਨ। ਤੇ ਉੱਥੇ ਹੀ ਕਾਫੀ ਸਮੇਂ ਤੋਂ ਉਹਨਾਂ ਦੇ ਵਲੌਗਸ ਨਹੀਂ ਆ ਰਹੇ, ਕਿਉਂਕਿ ਖੁਸ਼ੀ ਪ੍ਰੈਗਨੈਂਟ ਸੀ ਤੇ ਉਸਦੇ ਬੇਬੀ ਹੋਣ ਵਾਲਾ ਸੀ ਤੇ ਲੋਕਾਂ ਨੂੰ ਵੀ ਕਾਫੀ ਉਡੀਕ ਸੀ ਕਿ ਉਹਨਾਂ ਦੇ ਕਦ ਬੇਬੀ ਹੋਵੇਗਾ। ਤੇ ਹੁਣ ਉਹਨਾਂ ਦੇ ਅਖੀਰ ਬੇਬੀ ਹੋ ਚੁੱਕਿਆ ਹੈ ਤੇ ਅਜੇ ਤੱਕ ਉਹਨਾਂ ਨੇ ਕੋਈ ਅਫੀਸ਼ੀਅਲੀ ਇਸ ਚੀਜ਼ ਦਾ ਅਨਾਉਂਸ ਨਹੀਂ ਕੀਤਾ ਤੇ ਨਾ ਹੀ ਕੋਈ ਪੋਸਟ ਪਾਈ ਹੈ, ਪਰ ਉਹਨਾਂ ਨੇ ਸਨੈਪਚੈਟ ਤੇ ਇੱਕ ਪੋਸਟ ਪਾ ਕੇ ਲਿਖਿਆ ਹੈ ਬੇਬੀ ਚਾਹਲ ਤੇ ਨਾਲ ਬੱਚੇ ਦਾ ਪੈਰ ਫੜਿਆ ਹੋਇਆ ਹੈ। ਇਸ ਗੱਲ ਤੋਂ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਉਹਨਾਂ ਦੇ ਘਰ ਬੇਬੀ ਨੇ ਜਨਮ ਲੈ ਲਿਆ ਹੈ, ਪਰ ਅਜੇ ਤੱਕ ਇਹ ਸਪਸ਼ਟ ਨਹੀਂ ਹੋਇਆ ਕਿ ਉਹਨਾਂ ਦੇ ਘਰ ਬੇਬੀ ਬੁਆਏ ਹੋਇਆ ਹੈ ਜਾਂ ਗਰਲ। ਉਹਨਾਂ ਦੇ ਚਾਹਣ ਵਾਲਿਆਂ ਦੇ ਵੱਲੋਂ ਉਹਨਾਂ ਨੂੰ ਵਧਾਈਆਂ ਦਿੱਤੀਆਂ ਜਾ ਰਹੀਆਂ ਹਨ, ਕਾਫੀ ਜ਼ਿਆਦਾ ਕਮੈਂਟ ਕੀਤੇ ਜਾ ਰਹੇ ਹਨ, ਕਿਉਂਕਿ ਲੋਕ ਕਾਫੀ ਜ਼ਿਆਦਾ ਪਿਆਰ ਆ ਜਿਹੜਾ ਰਿਪਨ ਤੇ ਖੁਸ਼ੀ ਨੂੰ ਕਰਦੇ ਹਨ ਤੇ ਉਹਨਾਂ ਦੇ ਵਲੌਗਸ ਨੂੰ ਪਿਆਰ ਦਿੰਦੇ ਹਨ। ਕਾਫੀ ਜ਼ਿਆਦਾ ਕੰਗਰੇਟਸ ਕਮੈਂਟਾਂ ਦੇ ਵਿੱਚ ਲੋਕ ਲਿਖ ਰਹੇ ਹਨ ਤੇ ਜਿਵੇਂ ਹੀ ਉਹ ਆਪਣੇ ਬੇਬੀ ਬਾਰੇ ਕੋਈ ਅਫੀਸ਼ੀਅਲੀ ਅਨਾਉਂਸਮੈਂਟ ਕਰਦੇ ਹਨ ਤਾਂ ਅਸੀਂ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਾਂਗੇ ਤੇ ਤੁਸੀਂ ਵੀ ਜਾ ਕੇ ਉਹਨਾਂ ਨੂੰ ਉਹਨਾਂ ਦੇ ਬੇਬੀ ਦੀਆਂ ਵਧਾਈਆਂ ਜ਼ਰੂਰ ਦਿਓ ਤੇ ਪ੍ਰਮਾਤਮਾ ਉਹਨਾਂ ਦੇ ਬੇਬੀ ਤੇ ਉਹਨਾਂ ਨੂੰ ਹਮੇਸ਼ਾ ਹੀ ਤੰਦਰੁਸਤੀਆਂ ਬਖਸ਼ਣ ਤੇ ਉਹ ਸਾਡੇ ਲਈ ਇਸ ਤਰ੍ਹਾਂ ਹੀ ਸੋਹਣੇ ਸੋਹਣੇ ਤੇ ਦੇਸ਼ ਦੁਨੀਆ ਦੇ ਅਦਭੁਤ ਚੀਜ਼ਾਂ ਲੈ ਕੇ ਆਉਂਦੇ ਰਹਿਣ ਤੇ ਸੋਹਣੇ ਸੋਹਣੇ ਵਲੌਗ ਲੋਕਾਂ ਲਈ ਲੈ ਕੇ ਆਉਂਦੇ ਰਹਿਣ। ਤੇ ਬਾਕੀ ਤੁਹਾਡੀ ਇਸ ਵੀਡੀਓ ਦੇ ਬਾਰੇ ਕੀ ਰਾਏ ਆ, ਸਾਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ। ਪੰਜਾਬ ਦੀ ਹਰ ਅਪਡੇਟ ਸਭ ਤੋਂ ਪਹਿਲਾਂ ਦੇਖਣ ਦੇ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ।